ਬੰਦੇ ਦਾ ਮਤਲਬ ਹੁੰਦਾ ਗੁਲਾਮ, ਤੇ ਗੁਲਾਮ ਹੁਕਮ ਦੇ ਬੱਝੇ ਹੁੰਦੇ ਨੇ। ਤੂੰ ਐ ਖੁਦਾ ਦਾ ਬੰਦਾ, ਦੁਨੀਆ ਵਿੱਚ ਤੇਰੀ ਕੋਈ ਕਬਜ਼ੇਦਾਰੀ ਨਹੀਂ, ਇੱਕੋ ਹੀ ਕਬਜ਼ੇਦਾਰ ਹੈ, ਉਹ ਖੁਦਾ ਹੈ, ਉਹ ਪਰਮਾਤਮਾ ਹੈ। ਜਿਤ ਜਿਤ ਲਾਵਹੁ ਤਿਤ ਲਗਹਿ ਹਰਨਾਥ, ਨਾਨਕ ਇਨਕੈ ਕਛੂ ਨਾ ਹਾਥ। ਬਾਣੀ ਜਗ੍ਹਾ ਜਗ੍ਹਾ ਆਂਦੀ ਹੈ, ਮਾੜੇ ਬੰਨੇ ਲੱਗਾ ਹੈ ਜਾਂ ਚੰਗੇ ਬੰਨੇ ਲੱਗਾ, ਤੇਰੇ ਹੱਥ ਕੁਝ ਨਹੀਂ ਹੈ, ਨਾਥ ਨੇ ਤੈਨੂੰ ਲਾਇਆ ਹੋਇਆ ਹੈ, ਪਰਮਾਤਮਾ ਨੇ ਤੈਨੂੰ ਲਾਇਆ ਹੋਇਆ ਹੈ। ਸਾਰਿਆਂ ਕੋਲੋਂ ਨੇਕ ਕਰਮ ਨਹੀਂ ਕਰਾਉਂਦਾ, ਸਾਰਿਆਂ ਕੋਲੋਂ ਮਾੜੇ ਨਹੀਂ ਕਰਵਾਉਂਦਾ। ਬਦ ਕਰਮੀ ਬਹੁਤੇ, ਨੇਕ ਕਰਮੀ ਥੋੜੇ। ਅੱਛਾ, ਜਹਾਜ਼ ਦੇ ਵਿੱਚ ਜਿਹੜੀ ਫਸਟ ਕਲਾਸ ਹੁੰਦੀ, ਕਿੰਨੀਆਂ ਕੁ ਸੀਟਾਂ ਹੁੰਦੀਆਂ? ਥੋੜੀਆਂ ਹੀ ਹੁੰਦੀਆਂ, ਪੰਜ ਸੱਤ। ਇਕੋਨਮੀ ਭੀੜ ਕਿੰਨੀ ਹੈ? ਨੇਕ ਕਰਮ ਬਹੁਤ ਰੇਅਰ ਲੋਕਾਂ ਕੋ ਕਰਵਾਉਂਦਾ। ਸੱਚਖੰਡ ਉਨੀ ਕੀ ਜਗ੍ਹਾ ਰੱਖੀ ਹੈ ਉਹਨੇ, ਨਰਕ ਭਰੇ ਪਏ ਨੇ, ਕਿਉਂਕਿ ਜਿਹਦੀ ਗਿਣਤੀ ਘੱਟ ਹੋਵੇਗੀ ਉਹਦੀ ਕਦਰ ਬਹੁਤੀ ਹੋਵੇਗੀ। ਹੀਰੇ ਥੋੜੇ ਨੇ, ਕੀਮਤ ਵੇਖੋ ਕਿੰਨੀ ਹੈ, ਕੱਚ ਕਿੰਨਾ ਰੁਲਦਾ ਫਿਰਦਾ। ਤੋ ਇਦਾਂ ਸਮਝ ਲਿਓ, ਖੇਡ ਸਾਰੀ ਆਪ ਹੀ ਖਿਡਾ ਰਿਹਾ ਹੈ। ਤੁਸੀਂ ਤੇ ਪੁਤਲੇ ਹੋ ਧਾਗਿਆਂ ਨਾਲ ਬੱਝੇ ਹੋਏ, ਨਚਾਈ ਜਾਂਦਾ, ਜਦੋਂ ਦਿਲ ਕਰਦਾ ਧਾਗਾ ਸੁੱਟ ਦਿੰਦਾ ਹੈ, ਬੰਦਾ ਮਿੱਟੀ ਹੋ ਜਾਂਦਾ। ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ।